ਲੁਧਿਆਣਾ ਦੇ ਰਣ 'ਚ ਆਪ ਨੇ ਝੋਕੀ ਪੂਰੀ ਤਾਕਤ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਤਿਸ਼ੀ ਨੇ ਕੀਤਾ ਪ੍ਰਚਾਰ। ਰਾਜ ਸਭਾ ਮੈਂਬਰ ਹਰਭਜਨ ਸਿੰਘ ਨੇ ਵੀ ਪਾਰਟੀ ਉਮੀਦਵਾਰ ਸੰਜੀਵ ਅਰੋੜਾ ਲਈ ਮੰਗੀਆਂ ਵੋਟਾਂ। ਲੁਧਿਆਣਾ 'ਚ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਦਾ ਚੋਣ ਪ੍ਰਚਾਰ। ਪੰਜਾਬ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ। ਆਪ ਨੇ ਕੀਤਾ ਪਲਟਵਾਰ, ਕਿਹਾ ਬੀਜੇਪੀ ਨੇ ਕਰਤਾਰਪੁਰ ਸਾਹਿਬ ਦੀ ਕੀਤੀ ਬੇਅਦਬੀ। ਅਕਾਲੀ ਦਲ ਭਾਜਪਾ ਦੇ ਗੱਠਜੋੜ ਤੇ ਬੋਲੇ ਸਿਕੰਦਰ ਸਿੰਘ ਮਲੂਕਾ, ਕਿਹਾ ਸਿਆਸਤ 'ਚ ਅਜਿਹੀ ਕੋਈ ਗੱਲ ਨਹੀਂ ਜਿਹੜੀ ਹੋ ਨਹੀਂ ਸਕਦੀ, ਪਰਦੇ ਦੇ ਪਿੱਛੇ ਚਲਦੀਆਂ ਨੇ ਕੁਝ ਗੱਲਾਂ। ਮਹਾਰਾਸ਼ਟਰ ਦੇ ਪੁਣੇ 'ਚ ਵੱਡਾ ਹਾਦਸਾ, ਪੁਲ ਟੁੱਟਣ ਕਾਰਨ ਪਹਾੜੀ ਦੇ ਝਰਨੇ 'ਚ ਰੁੜੇ ਕਈ ਲੋਕ, ਚਾਰ ਲੋਕਾਂ ਦੀ ਹੋਈ ਮੌਤ। ਅਹਿਮਦਾਬਾਦ ਹਾਦਸੇ 'ਚ ਪਰਿਵਾਰਾਂ ਨੂੰ ਸੌਂਪੀਆਂ ਚੌਵੀ ਮ੍ਰਿਤਕ ਦੇਹਾਂ, ਹੁਣ ਤੱਕ ਸੰਤਾਲੀ ਲਾਸ਼ਾਂ ਦੀ ਹੋਈ ਪਛਾਣ। ਮਦਦ ਲਈ ਛੇ ਆਈਪੀਐਸ ਤੇ ਪੰਜ ਸੌ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਤੈਨਾਤ। ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਣੀ ਦਾ ਅੱਜ ਹੋਵੇਗਾ ਸੰਸਕਾਰ। ਗ੍ਰਹਿ ਮੰਤਰੀ ਅਮਿਤ ਸ਼ਾਹ ਸਮੇਤ ਕਈ ਲੀਡਰਸ ਹੋਣਗੇ ਸ਼ਾਮਿਲ। ਸੂਬਾ ਸਰਕਾਰ ਨੇ ਇੱਕ ਦਿਨ ਦਾ ਐਲਾਨਿਆ ਹੈ ਸੋਗ। ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਸੰਸਦ ਦੀ ਕਮੇਟੀ ਨਾਲ ਅੱਜ ਮੀਟਿੰਗ ਕਰਨਗੀਆਂ ਹਰਿਆਣਾ ਦੀਆਂ ਸਾਰੀਆਂ ਸਿਆਸੀ ਪਾਰਟੀਆਂ। ਚੰਡੀਗੜ੍ਹ ਦੇ ਹਾਇਤ ਹੋਟਲ 'ਚ ਹੋਵੇਗੀ ਬੈਠਕ। ਤਿੰਨ ਵਜੇ ਮੁੱਖ ਮੰਤਰੀ ਨਾਇਬ ਸੈਣੀ ਨਾਲ ਵੀ ਚਰਚਾ ਕਰੇਗੀ ਕਮੇਟੀ। ਮੋਹਾਲੀ 'ਚ ਸੀਆਈਏ ਸਟਾਫ ਅਤੇ ਬਦਮਾਸ਼ ਵਿਚਾਲੇ ਮੁੱਠਭੇੜ, ਫਾਇਰਿੰਗ, ਸੰਦੀਪ ਨਾਮ ਦੇ ਮੁਲਜ਼ਮ ਨੂੰ ਲੱਗੀ ਗੋਲੀ। ਬੀਤੇ ਦਿਨੀ ਮੋਹਾਲੀ 'ਚ ਕਤਲ ਕਰਕੇ ਹੋਇਆ ਸੀ ਫਰਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਸੋਨੀਆ ਗਾਂਧੀ ਦੀ, ਕਿਉਂਕਿ ਸੋਨੀਆ ਗਾਂਧੀ ਦੀ ਸਿਹਤ ਵਿਗੜ ਗਈ ਹੈ। ਸ਼੍ਰੀ ਗੰਗਾਰਾਮ ਹਸਪਤਾਲ ਦਿੱਲੀ ਦਾ ਉੱਥੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਦੇਰ ਰਾਤ ਹੀ ਉਹਨਾਂ ਨੂੰ ਦਾਖਲ ਕਰਵਾਇਆ ਗਿਆ, ਐਡਮਿਟ ਕਰਵਾਇਆ ਗਿਆ। ਪੇਟ ਦੀ ਸਮੱਸਿਆ ਕਾਰਨ ਉਹ ਹਸਪਤਾਲ 'ਚ ਦਾਖਲ ਨੇ, ਜੇਰੇ ਇਲਾਜ ਨੇ। ਫਿਲਹਾਲ ਸੋਨੀਆ ਗਾਂਧੀ ਦੀ ਜੋ ਹਾਲਤ ਹੈ ਉਹ ਸਟੇਬਲ ਦੱਸੀ ਜਾ ਰਹੀ ਹੈ। ਤੇ ਸੋਨੀਆ ਗਾਂਧੀ ਦੀ ਸਿਹਤ ਵਿਗੜੀ ਸਿਹਤ ਵਿਗੜੀ ਤੇ ਅਚਾਨਕ ਉਹਨਾਂ ਨੂੰ ਦਿੱਲੀ ਦੇ ਸ਼੍ਰੀ ਗੰਗਾਰਾਮ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜੇਰੇ ਇਲਾਜ ਨੇ। ਦਰਅਸਲ ਪੇਟ ਦੀ ਸਮੱਸਿਆ ਦੇ ਕਰਕੇ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਦਿੱਕਤ ਆਈ ਸੀ। ਫਿਲਹਾਲ ਸੋਨੀਆ ਗਾਂਧੀ ਜੀ ਜੋ ਸਿਹਤ ਹੈ ਉਹ ਸਥਿਰ ਦੱਸੀ ਜਾ ਰਹੀ ਹੈ। ਤੇ ਕਾਂਗਰਸ ਦੇ ਸੀਨੀਅਰ ਨੇਤਾ ਨੇ, ਆਗੂ ਨੇ ਸੋਨੀਆ ਗਾਂਧੀ ਨੂੰ ਐਤਵਾਰ ਯਾਨੀ ਕਿ ਬੀਤੇ ਕੱਲ ਪੰਦਰਾਂ ਜੂਨ ਨੂੰ ਸਿਹਤ ਵਿਗੜਨ ਤੋਂ ਬਾਅਦ ਦਿੱਲੀ ਦੇ sir ganga ram hospital ਵਿੱਚ ਦਾਖਲ ਕਰਵਾਇਆ ਗਿਆ ਸੀ। ਦੱਸਦੇ ਕਿ ਡਾਕਟਰਸ ਦੀ ਇੱਕ ਟੀਮ ਉਹਨਾਂ ਦੀ ਹਾਲਤ ਤੇ ਲਗਾਤਾਰ ਨੇੜਿਓਂ ਨਜ਼ਰ ਰੱਖ ਰਹੀ ਹੈ, ਯਾਨੀ ਕਿ ਉਹਨਾਂ ਨੂੰ ਮੋਨੀਟਰ ਕੀਤਾ ਜਾ ਰਿਹਾ ਹੈ। ਹਾਲਾਂਕਿ ਹਸਪਤਾਲ ਦੇ ਵੱਲੋਂ ਅਜੇ ਤੱਕ ਕੋਈ ਵੀ ਅਧਿਕਾਰਤ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਸੋਨੀਆ ਗਾਂਧੀ ਦੀ ਸਿਹਤ ਵਿਗੜੀ ਸੀ ਸੱਤ ਜੂਨ ਨੂੰ, ਜਦੋਂ ਉਹ ਹਿਮਾਚਲ 'ਚ ਸੀਗੇ ਤੇ ਉੱਥੇ ਵੀ ਤੁਰੰਤ ਉਹਨਾਂ ਨੂੰ ਆਈ ਸੀ ਐਮ ਆਰ ਜੋ ਹਿਮਾਚਲ ਦਾ ਹੈ ਉੱਥੇ ਭਰਤੀ ਕਰਵਾਇਆ ਗਿਆ ਸੀ। ਹਾਲਾਂਕਿ ਉਸ ਦੌਰਾਨ ਉਹਨਾਂ ਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ ਸੀ। ਤੇ ਇੱਕ ਵਾਰ ਫਿਰ ਤੋਂ ਸੋਨੀਆ ਗਾਂਧੀ ਦੀ ਸਿਹਤ ਵਿਗੜੀ ਹੈ ਤੇ ਹੁਣ ਪੇਟ ਦੀ ਸਮੱਸਿਆ ਦੇ ਕਰਕੇ ਆਨਨ ਫਾਨਨ 'ਚ ਉਹਨਾਂ ਨੂੰ ਬੀਤੇ ਦੇਰ ਰਾਤ ਹੀ ਸ਼੍ਰੀ ਗੰਗਾਰਾਮ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਫਿਲਹਾਲ ਉਹਨਾਂ ਦੀ ਸਿਹਤ ਸਟੇਬਲ ਦੱਸੀ ਜਾ ਰਹੀ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਿੱਧੂ ਮੂਸੇਵਾਲਾ ਤੇ ਬਣੀ ਡਾਕੂਮੈਂਟਰੀ ਦੀ। ਬੀਬੀਸੀ ਦੇ ਵੱਲੋਂ ਬਣਾਈ ਮੂਸੇਵਾਲਾ ਦੀ ਡਾਕੂਮੈਂਟਰੀ ਤੇ ਅੱਜ ਸੁਣਵਾਈ ਹੋਏਗੀ। ਮਾਨਸਾ ਦੀ ਅਦਾਲਤ 'ਚ ਅੱਜ ਸੁਣਵਾਈ ਹੋਏਗੀ। ਡਾਕੂਮੈਂਟਰੀ ਨੂੰ ਰੋਕਣ ਦੇ ਲਈ ਦਰਅਸਲ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਇੱਕ ਲੁਧਿਆਣਾ ਪਹੁੰਚੀ, ਜਿਨ੍ਹਾਂ 'ਚ ਸ਼ਾਮਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣ ਪ੍ਰਚਾਰ ਕੀਤਾ। ਇਸ ਦੇ ਨਾਲ ਹੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ, ਰਾਜ ਸਭਾ ਮੈਂਬਰ ਹਰਭਜਨ ਸਿੰਘ, ਮੁੱਖ ਮੰਤਰੀ ਮਾਨ ਤੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਤਪਦੀ ਗਰਮੀ 'ਚ ਹੁੰਕਾਰ ਭਰੀ ਤੇ ਪਾਰਟੀ ਉਮੀਦਵਾਰ ਸੰਜੀਵ ਅਰੋੜਾ ਲਈ ਸਮਰਥਨ ਜੁਟਾਇਆ।
अब रोज रोज गाली गलौच करने वाला, सीएम साहब से झगड़ा करने वाला, बताइए काम करवा पाएगा क्या? बताओ जी, काम करवा पाएगा? नहीं करवा पाएगा। तो इसलिए हमें उसे ही वोट देना है जो काम करवाएगा।
ਅਸੀਂ ਧਰਮਾਂ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਅਸੀਂ ਰੋਜ਼ਗਾਰ ਦੀ ਗੱਲ ਕਰਦੇ ਹਾਂ, ਬਿਜਲੀ ਦੀ ਗੱਲ ਕਰਦੇ ਹਾਂ, ਪਾਣੀ ਦੀ ਗੱਲ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਮਸਲੇ ਜਿਹੜੇ ਸੱਤਰ ਸਾਲ ਤੋਂ ਖੜੇ ਨੇ, ਉਲਝੇ ਪਏ ਨੇ, ਉਹ ਠੀਕ ਰਹਿਣ, ਉਹ ਠੀਕ ਹੋ ਜਾਣ।
ਸੋ ਸਰਕਾਰ ਆਪਣੇ ਕੰਮ ਕਰ ਰਹੀ ਹੈ। ਮੈਨੂੰ ਅਪੀਲ ਹੈ, ਮੈਂ ਤੁਹਾਨੂੰ ਅਪੀਲ ਕਰਨੀ ਆਈ ਹਾਂ ਕਿ ਤੁਸੀਂ ਵੀ ਇੱਕ ਚੰਗੀ ਸਰਕਾਰ ਦਾ, ਚੰਗੇ ਇਨਸਾਨ ਦਾ ਸਾਥ ਦਿਓ ਤੇ ਜਿਹੜੀ ਆਪਦੀ ਵੋਟ ਹੈ ਉਹ ਇੱਕੇ ਨਿਸ਼ਾਨ ਯਾਦ ਰੱਖਣਾ, ਝਾੜੂ ਦਾ, ਝਾੜੂ ਦਾ ਬਟਨ ਦਬਾ ਕੇ ਆਇਓ।
ਤੁਹਾਡਾ ਆਪਣਾ ਹੋਣ ਦੇ ਨਾਤੇ ਇਹੀ ਕਵਾਂਗਾ ਕਿ ਉੱਨੀ ਤਰੀਕ ਨੂੰ ਨੰਬਰ ਇੱਕ ਦਾ ਬਟਨ ਦਬਾ ਕੇ ਸੰਜੀਵ ਅਰੋੜਾ ਜੀ ਨੂੰ ਨੰਬਰ ਇੱਕ ਜੇ ਬਣਾ ਦਿਓਗੇ ਤਾਂ ਤੁਹਾਡੇ ਚਾਰ ਗੁਣਾ ਕੰਮ ਪੱਕੀ ਗੱਲ ਆ ਹੋ ਜਾਣਗੇ, ਨਹੀਂ ਹੋਣਗੇ ਤਾਂ ਮੈਨੂੰ ਫੜਿਓ।
ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਤਿੰਨ ਸਾਲ ਜਦੋਂ ਮੈਂ ਰਾਜ ਸਭਾ ਦਾ ਐਮਪੀ ਸੀ, ਮੈਂ ਸ਼ੌਕ ਨਾਲ ਕੰਮ ਕੀਤੇ। ਹੁਣ ਮੈਂ ਤੁਹਾਡਾ ਸਾਥ ਮੰਗ ਰਿਹਾ, ਤੁਹਾਡਾ ਸਹਿਯੋਗ ਮੰਗ ਰਿਹਾ, ਤੁਹਾਡੀ ਸਪੋਰਟ ਤੇ ਵੋਟ ਮੰਗ ਰਿਹਾ। ਹੁਣ ਸ਼ੌਕ ਦੇ ਨਾਲ ਮੇਰੇ ਉੱਤੇ ਜ਼ਿੰਮੇਵਾਰੀ ਵੀ ਆ ਗਈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੇ ਸੀਐਮ ਰੇਖਾ ਗੁਪਤਾ ਦੀ। ਸੀਐਮ ਰੇਖਾ ਗੁਪਤਾ ਦੇ ਨੇ ਅਮਨ ਅਰੋੜਾ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਦੱਸਦੇ ਕਿ ਸੰਜੀਵ ਅਰੋੜਾ ਨੂੰ ਮਾਫ ਕਰਨਾ ਤੇ ਉਸ ਤੇ ਸਿਆਸਤ ਪੱਕ ਗਈ ਹੈ। ਅਮਨ ਅਰੋੜਾ ਨੇ ਰੇਖਾ ਗੁਪਤਾ ਤੇ ਪਲਟਵਾਰ ਵੀ ਕੀਤਾ। ਸੀਐਮ ਰੇਖਾ ਗੁਪਤਾ ਨੇ ਬਿਆਨ ਦਿੰਦੇ ਹੋਏ ਕਿਹਾ ਕਿ ਛੋਟੀ ਸੋਚ ਨੂੰ ਦਰਸਾਉਂਦਾ ਹੈ ਇਹ। ਬੀਜੇਪੀ ਧਰਮ ਦੇ ਨਾਮ ਤੇ ਰਾਜਨੀਤੀ ਕਰ ਰਹੀ ਹੈ। ਹੁਣ ਬੀਜੇਪੀ ਨੇ ਸਰਨੇਮ ਤੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ। ਸੀਐਮ ਰੇਖਾ ਗੁਪਤਾ ਨੇ ਅਰੋੜਾ ਸਮਾਜ ਦਾ ਅਪਮਾਨ ਕੀਤਾ ਹੈ ਤੇ ਸੀਐਮ ਰੇਖਾ ਆਪਣੇ ਬਿਆਨ ਦੇ ਲਈ ਮੁਆਫੀ ਮੰਗਣ। ਦਰਅਸਲ ਰੇਖਾ ਗੁਪਤਾ ਨੇ ਕਿਹਾ ਸੀ ਕਿ ਗੁਪਤਾ ਕੰਮ ਕਰੇਗਾ ਪੁਖਤਾ, ਕੋਈ ਵੀ ਝਾੜੂ ਵਾਲਾ ਅਰੋੜਾ ਨਹੀਂ ਬਣ ਸਕੇਗਾ ਅਰੋੜਾ, ਜਿਸ ਤੇ ਸਿਆਸਤ ਗਰਮਾਈ ਹੋਈ।
मैं उनको भी जवाब देना चाहती हूं जिन्होंने कहा कि गुप्ता नहीं टिकता। बताना चाहती हूँ, ये गुप्ता है, काम करेगा पुख्ता और किसी भी झाड़ू वालों का अरोड़ा बन नहीं सकता इनके लिए रोड़ा। समझ लीजिए, दिए पंजाब की जनता है, लुधियाना की जनता है, समझ चुकी है। दिल्ली वालों को तो दस साल में समझ आई, पर पंजाब वाले असली घी और दूध पीते हैं, इनको जल्दी समझ में आ गई है। ये आपकी काठ की हांडी चढ़ने नहीं देंगे।
ये उनकी छोटी हल्की होछी सोच को दर्शाता है कि जहां वो पहले तो सिर्फ बीजेपी और बीजेपी के लीडर सिर्फ धर्म और मजहब के नाम की राजनीति करते थे, अब I think मेरे ख्याल से वो बिरादरियों की या सरनेम्स की राजनीति भी हल्के दर्जे पे जाके करने लग गए हैं। मैं ये मानता हूं कि हमारा समाज देश का ही और पंजाब का ऐसा है कि जहां पे चाहे अरोड़ा होए, चाहे गुप्ता हो, चाहे बंसल हो, चाहे सिद्धू होए, चाहे संधू होए, चाहे आ, कोई किसी मजहब फिरके किसी का भी होए, हम सब एक एक गुरु साहब के बच्चे हैं, एक परमात्मा के बच्चे हैं।
ਲੁਧਿਆਣਾ 'ਚ ਪ੍ਰਚਾਰ ਕਰਨ ਆਏ ਸੀਐਮ ਰੇਖਾ ਗੁਪਤਾ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ। ਆਮ ਆਦਮੀ ਪਾਰਟੀ ਨੇ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਨੇ। ਰੇਖਾ ਗੁਪਤਾ ਦੇ ਵੱਲੋਂ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਕਿ ਕਿਸਾਨਾਂ ਦੇ ਨਾਲ ਕੀਤੇ ਵਾਅਦੇ ਹੁਣ ਤੱਕ ਆਮ ਆਦਮੀ ਪਾਰਟੀ ਨੇ ਪੂਰੇ ਨਹੀਂ ਕੀਤੇ, ਵੀਆਈਪੀ ਕਲਚਰ ਖਤਮ ਨਹੀਂ ਹੋਇਆ ਹੈ। ਤੇ ਰੇਖਾ ਗੁਪਤਾ ਨੇ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ, ਪੰਜਾਬ ਪੂਰਾ ਨਸ਼ਿਆਂ 'ਚ ਡੁੱਬਿਆ ਹੋਇਆ ਹੈ, ਆਪ ਸਰਕਾਰ ਨੇ ਪੰਜਾਬ ਨੂੰ ਕਰਜ਼ੇ 'ਚ ਡੋਬ ਦਿੱਤਾ ਹੈ ਤੇ ਆਪ ਨੇ ਇਸ਼ਤਿਹਾਰਾਂ ਤੇ ਕਰੋੜਾਂ ਰੁਪਏ ਖਰਚੇ ਨੇ। ਵਿਰੋਧੀ ਹਮੇਸ਼ਾ ਦੇਸ਼ ਦੇ ਦੁਸ਼ਮਣਾਂ ਦੇ ਨਾਲ ਹੀ ਖੜਦੇ ਨੇ। ਦਿੱਲੀ ਦੇ ਸਾਬਕਾ ਮੰਤਰੀਆਂ ਦਾ ਪੰਜਾਬ 'ਚ ਕੀ ਕੰਮ ਹੈ, ਸਵਾਲ ਰੇਖਾ ਗੁਪਤਾ ਨੇ ਆਮ ਆਦਮੀ ਪਾਰਟੀ ਸਰਕਾਰ ਤੋਂ ਪੁੱਛਿਆ। ਆਮ ਆਦਮੀ ਪਾਰਟੀ ਨੇ ਦਿੱਲੀ ਦੇ ਸੀਐਮ ਰੇਖਾ ਗੁਪਤਾ ਤੇ ਪਲਟਵਾਰ ਕੀਤਾ, ਨਿਸ਼ਾਨਾ ਸਾਧਿਆ ਤੇ ਆਮ ਆਦਮੀ ਪਾਰਟੀ ਦੇ ਆਗੂ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਰੇਖਾ ਗੁਪਤਾ ਨੇ ਬੇਅਦਬੀ ਕੀਤੀ ਹੈ।
ने करतार सिंह कॉरिडोर, करतारपुर कॉरिडोर जो खोला, सिख समाज के लिए कितनी बड़ी बात थी। जब अफगानिस्तान अफगानिस्तान से गुरु ग्रंथ साहब जी को लेके आया गया, वो कितनी बड़ी बात थी। जब साहबजादों की का छब्बीस दिसंबर को वीर बाल दिवस मनाया गया, वो पूरे देश में कितना बड़ा महोत्सव बना। जब गुरु नानक साहब की साढ़े पाँच सौवीं जयंती को इतना भव्य स्वरूप दिया गया, वो हमारे पूरे के पूरे सिख समाज के लिए कितना बड़ा सम्मान था। एकमात्र वो व्यक्ति है जो सच में पंजाब के हित में, पंजाब पंजाबियों के सम्मान में काम करता है।
ਦਿੱਲੀ ਦੀ ਭਾਜਪਾ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਅੱਜ ਜਿਸ ਤਰੀਕੇ ਨਾਲ ਸਿੱਖਾਂ ਦੇ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਜਿਹਦਾ ਜ਼ਿਕਰ ਹਰੇਕ ਗੁਰੂ ਨਾਨਕ ਨਾਮ ਲੇਵਾ ਹਰ ਰੋਜ਼ ਆਪਣੀ ਅਰਦਾਸ 'ਚ ਕਰਦਾ ਹੈ, ਜਿਸ ਤਰ੍ਹਾਂ ਉਹਦੀ ਬੇਅਦਬੀ ਕੀਤੀ, ਸਤਿਕਾਰ ਨਾ ਦੇਣਾ, ਇਹ ਦਰਸਾਉਂਦਾ ਹੈ ਕਿ ਭਾਜਪਾ ਜਿਹੜੀ ਆ ਅੰਦਰੋਂ ਇਹਨਾਂ ਦੀ ਜਿਹੜੀ ਮਾਨਸਿਕਤਾ ਆ ਉਹ ਮੁਗਲਾਂ ਵਾਲੀ ਆ, ਉੱਪਰੋਂ ਜਿੰਨਾ ਮਰਜ਼ੀ ਇਹ ਦਿਖਾਵਾ ਕਰ ਲੈਣ। ਮੈਂ ਰੇਖਾ ਗੁਪਤਾ ਜੀ ਨੂੰ ਔਰ ਭਾਜਪਾ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ ਆ, ਸ਼੍ਰੀ ਕਰਤਾਰਪੁਰ ਸਾਹਿਬ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਅਠਾਰਾਂ ਸਾਲ ਗੁਜ਼ਾਰੇ ਤੇ ਤੁਸੀਂ ਉਸ ਕਰਤਾਰਪੁਰ ਸਾਹਿਬ ਨੂੰ ਵੀ ਸਤਿਕਾਰ ਨਹੀਂ ਦੇ ਸਕਦੇ ਔਰ ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਰਤਾਰ ਸਿੰਘ। ਇਹ ਤੁਹਾਡਾ ਹੀ ਸਿੱਖਾਂ ਬਾਰੇ ਜਾਣਕਾਰੀ ਜਾਂ ਨਜ਼ਰੀਆ। ਸੋ ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੋਣੇ, ਭਾਜਪਾ ਜਿੰਨਾ ਮਰਜ਼ੀ ਜਿਹੜਾ ਆ ਦਿਖਾਵਾ ਕਰ ਲੇ।
ਦਿੱਲੀ ਦੇ ਜਿਹੜੇ ਮੁੱਖ ਮੰਤਰੀ ਉਹ ਅੱਜ ਪੰਜਾਬ ਦੇ ਅੰਦਰ ਲੁਧਿਆਣਾ ਵੈਸਟ ਦੇ ਅੰਦਰ ਚੋਣ ਪ੍ਰਚਾਰ ਕਰਨ ਲਈ ਆਏ ਸੀ, ਪਰ ਲੇਕਿਨ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ, ਸ਼੍ਰੀ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਦੇ ਇਤਿਹਾਸ ਬਾਰੇ, ਗੁਰਦੁਆਰਾ ਸਾਹਿਬ ਬਾਰੇ ਭੋਰਾ ਵੀ ਗਿਆਨ ਨਹੀਂ ਸੀ। ਮੈਂ ਸਮਝਦਾ ਇਹ ਬਹੁਤ ਵੱਡੀ ਤੋਹੀਨ ਜਿਹੜੀ ਆ ਉਹਨਾਂ ਨੇ ਕੀਤੀ ਆ, ਗੁਰੂ ਸਾਹਿਬਾਨ ਦੀ ਤੋਹੀਨ ਕੀਤੀ ਆ। ਸੋ ਜਦ ਤੁਹਾਨੂੰ ਪਤਾ ਹੀ ਕੁਛ ਨਹੀਂ, ਤੁਸੀਂ ਪ੍ਰਚਾਰ ਕਰਨ ਲਈ ਆਏ ਹੋਗੇ, ਇੱਕ ਪਾਸੇ ਕਹਿ ਰਹੇ ਹੋ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਲੁਧਿਆਣਾ 'ਚ ਜ਼ਿਮਨੀ ਚੋਣ ਦਾ ਅਖਾੜਾ ਭਖਿਆ ਹੋਇਆ ਹੈ, ਜਿਸ ਦੇ ਚਲਦੇ ਵਾਰ ਪਲਟਵਾਰ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਇਸ ਵਿਚਾਲੇ ਲੁਧਿਆਣਾ ਪਹੁੰਚੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਨੂੰ ਸਖਤ ਮੁੱਖ ਮੰਤਰੀ ਚਾਹੀਦਾ ਹੈ ਜੋ ਡੰਡਾ ਚਲਾਵੇ, ਜਿਸ ਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਵੀ ਪਲਟਵਾਰ ਕੀਤਾ।
ਪੰਜਾਬ ਦੀ ਰੈਪੂਟੇਸ਼ਨ ਬਾਹਰ ਬਹੁਤ ਖਰਾਬ ਹੋ ਗਈ ਕਿ ਸਾਰੇ ਨਸ਼ਾ ਕਰਦੇ ਆ। ਆਹ ਇੱਕ ਬਹੁਤ ਵੱਡੀ ਬਿਮਾਰੀ ਹੈ। ਦੇਖੋ, ਇਹਨੂੰ ਸਟਰੋਂਗਲੀ ਡੀਲ ਕਰ ਸਕਦਾ ਪੁਲਿਸ ਜੇ ਚਾਹੇ। ਚਾਹੀਦਾ ਮੁੱਖ ਮੰਤਰੀ ਡਾਂਗ ਫੇਰਨ ਵਾਲਾ।
ਸਿੰਘ ਮਾਨ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਨਾ, ਇਹ ਬੜੀ ਚੰਗੀ ਗੱਲ ਹੈ ਕਿ ਜਿਹੜੇ ਦ੍ਰਿੜ ਇਰਾਦੇ ਦੇ ਨਾਲ ਘੱਟੋ ਘੱਟ ਜਿਹੜੀ ਇਹ ਨਸ਼ੇ ਦੀ ਜਿਹੜੀ ਇਹ ਤੁਸੀਂ ਇਹ ਵਹਿਣ ਵਗਾਏ ਸੀ ਪੁਰਾਣੀਆਂ ਸਰਕਾਰਾਂ ਨੇ, ਉਹਨੂੰ ਠੱਲ ਤਾਂ ਪਾ ਰਹੇ ਆ, ਉਹਨੂੰ ਠੱਲ ਤਾਂ ਪਾ ਰਹੇ ਆ ਨਾ, ਰੋਕ ਤਾਂ ਰਹੇ ਆ, ਜ਼ੋਰ ਤਾਂ ਲਾ ਰਹੇ ਆ। ਸੰਗਤ ਸਾਥ ਦੇ ਰਹੀ ਹੈ, ਪੰਜਾਬ ਦੇ ਲੋਕ ਸਾਥ ਦੇ ਰਹੇ ਨੇ, ਖੁਸ਼ ਨੇ। ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਨਾ, ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਤਾਂ ਉਹਨਾਂ ਜਿਨ੍ਹਾਂ ਨੇ ਨਸ਼ੇ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਸੀ, ਨਜਾਇਜ਼ ਕਲੋਨੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਕੋਈ ਪਰਮਿਸ਼ਨਾਂ ਨਹੀਂ ਸੀ ਲਿੱਤੀਆਂ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਮੀਨਾਂ ਦੱਬ ਦੱਬ ਕੇ ਕਬਜ਼ੇ ਕਰ ਕਰਕੇ ਕੋਠੀਆਂ ਬਣਾਈਆਂ ਸੀ, ਅੱਜ ਜੇ ਉਹਨਾਂ ਤੇ ਪੀਲਾ ਪੰਜਾ ਚੱਲ ਰਿਹਾ ਨਾ, ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਿਕੰਦਰ ਸਿੰਘ ਮਲੂਕਾ ਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਤੇ ਬੋਲੇ ਨੇ ਮਲੂਕਾ। ਉਹਨਾਂ ਨੇ ਕਿਹਾ ਹੈ ਕਿ ਸਿਆਸਤ 'ਚ ਕੁਝ ਵੀ ਹੋ ਸਕਦਾ ਹੈ, ਕੋਈ ਗੱਲ ਅਜਿਹੀ ਨਹੀਂ ਜੋ ਨਹੀਂ ਹੋ ਸਕਦੀ ਹੈ। ਲੜਦੇ ਲੜਦੇ ਮੁੜ ਇਕੱਠੇ ਹੋ ਜਾਂਦੇ ਨੇ, ਸਾਰੇ ਨਹੀਂ ਕੁਝ ਆ ਵੀ ਸਕਦੇ ਨੇ, ਪਰਦੇ ਪਿੱਛੇ ਕੁਝ ਗੱਲਾਂ ਚਲਦੀਆਂ ਰਹਿੰਦੀਆਂ।
ਪਰਮਿੰਦਰ ਸਿੰਘ ਢੀਂਡਸਾ ਵਾਪਸ ਆ ਸਕਦੇ ਨੇ, ਮਨਪ੍ਰੀਤ ਇਆਲੀ ਵਾਪਸ ਆ ਆ ਸਕਦੇ ਨੇ, ਸੁਰਜੀਤ ਰੱਖੜਾ ਹੈ।
ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਸਿਆਸਤ ਦੇ ਵਿੱਚ ਹਰ ਚੀਜ਼ ਹੀ ਸੰਭਵ ਹੈ। ਕੋਈ ਗੱਲ ਇਹੋ ਜਿਹੀ ਨਹੀਂ ਕਿ ਜਿਹੜੀ ਨਹੀਂ ਹੋ ਸਕਦੀ। ਸਿਆਸਤ ਦੇ ਵਿੱਚ ਆਪਾਂ ਵੇਖਦੇ ਰਹਿੰਦੇ ਹਾਂ, ਬਿਲਕੁਲ ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਦੇ ਹਾਂ, ਲੜਦੇ ਲੜਦੇ ਫਿਰ ਇਕੱਠੇ ਹੋ ਜਾਂਦੇ ਨੇ। ਬਹੁਤ ਵਾਰੀ ਇਹ ਹੋਇਆ, ਬਹੁਤ ਕੁਝ ਵੇਖਿਆ ਪੰਤਾਲੀ ਛਿਆਲੀ ਸਾਲ ਦੀ ਸਿਆਸਤ ਦੇ ਵਿੱਚ। ਕੁਝ ਵੀ ਸੰਭਵ ਹੈ, ਕੁਝ ਸਾਰੇ ਨਹੀਂ ਆਉਣਗੇ, ਕੁਝ ਨਾ ਕੁਝ ਆ ਵੀ ਸਕਦੇ ਨੇ। ਉਹ ਸਿਆਣੇ ਲੀਡਰ ਨੇ, ਸਾਰਾ ਉਹਨਾਂ ਨੇ ਭਵਿੱਖ ਬਾਰੇ, ਆਪਦੇ ਬਾਰੇ, ਉਹਦੇ ਆਪਣੇ ਭਵਿੱਖ ਬਾਰੇ ਉਹਨਾਂ ਨੇ ਆਪ ਸੋਚਣਾ ਕੀ ਕਰਨਾ, ਪਰ ਮੈਨੂੰ ਲੱਗਦਾ ਵੀ ਕੁਝ ਨਾ ਕੁਝ ਜ਼ਰੂਰ ਆ ਜਾਣਗੇ।
ਤੁਹਾਡਾ ਰਾਬਤਾ ਹੋ ਰਿਹਾ, ਰਾਬਤਾ ਕਾਇਮ ਕਰ ਰਹੇ ਵੀ ਆ ਜਾਓ ਵਾਪਸ।
ਚਲੋ ਕੁਝ ਗੱਲਾਂ ਜਿਹੜੀਆਂ ਉਹ ਪਰਦੇ ਪਿੱਛੇ ਚੱਲਦੀਆਂ ਹੁੰਦੀਆਂ, ਸਾਹਮਣੇ ਨਹੀਂ ਹਲੇ ਹੁੰਦੀਆਂ। ਤੇ ਦੇਖੋ, ਹਰ ਬੰਦਾ ਅਕਾਲੀ ਦਲ ਤੇ ਚਾਹੂਗਾ ਹੀ ਵੱਧ ਤੋਂ ਵੱਧ ਸਾਡੇ ਵਿੱਚ ਆਉਣ।
ਅਕਾਲੀ ਦਲ ਦੇ ਨਾਲ ਗੱਠਜੋੜ ਤੇ ਬੀਜੇਪੀ ਨੇ ਵੀ ਵੱਖਰੇ ਵੱਖਰੇ ਸੁਰ ਨਜ਼ਰ ਆ ਰਹੇ ਨੇ। ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਹੋਏਗਾ। ਪ੍ਰਿਤਪਾਲ ਸਿੰਘ ਬਲੀਵਾਲ, ਜੋ ਕਿ ਬੀਜੇਪੀ ਦੇ ਆਗੂ ਨੇ, ਉਹਨਾਂ ਨੇ ਇਹ ਕਲੀਅਰ ਕਰ ਦਿੱਤਾ ਹੈ, ਕਿਸੇ ਵੀ ਸੂਰਤ 'ਚ ਗੱਠਜੋੜ ਨਹੀਂ ਹੋ ਸਕਦਾ ਹੈ। ਬੀਤੇ ਕੱਲ ਦੱਸ ਕਿ ਐਸਐਸ ਚੰਨੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਸੰਕੇਤ ਦਿੱਤੇ ਸੀ। ਗੱਠਜੋੜ ਹੋਣ ਤੇ ਵੱਡੇ ਭਰਾ ਦੀ ਭੂਮਿਕਾ 'ਚ ਬੀਜੇਪੀ ਹੋਏਗੀ, ਇਸ ਗੱਲ ਦਾ ਜ਼ਿਕਰ ਐਸਐਸ ਚੰਨੀ ਨੇ ਕੀਤਾ ਸੀ। ਤੇ ਬੀਤੇ ਦਿਨ ਹੀ ਬਲਵਿੰਦਰ ਸਿੰਘ ਭੂੰਦੜ ਨੇ ਵੀ ਸੰਕੇਤ ਦਿੱਤੇ ਸੀ, ਜੇ ਪੰਜਾਬ ਦੇ ਮੁੱਦੇ ਹੱਲ ਕੀਤੇ ਜਾਂਦੇ ਨੇ ਬੀਜੇਪੀ ਦੇ ਵੱਲੋਂ ਤੇ ਅਲਾਈਅੰਸ ਬਾਰੇ ਸੋਚਿਆ ਜਾ ਸਕਦਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡੇ ਭਰਾ ਦੀ ਭੂਮਿਕਾ 'ਚ ਰਹਿਣ ਦੀ ਗੱਲ ਉਹਨਾਂ ਦੇ ਵੱਲੋਂ ਆਖੀ ਗਈ ਸੀ।
ਕੱਲ ਦੀ ਇੱਕ ਅਫਵਾਹ ਅਕਾਲੀ ਦਲ ਦੇ ਆਗੂਆਂ ਵੱਲੋਂ ਫੈਲਾਈ ਜਾ ਰਹੀ ਹੈ ਕਿ ਕੋਈ ਸਾਡੀ ਗੱਲਬਾਤ ਬੀਜੇਪੀ ਦੀ ਇਹਨਾਂ ਨਾਲ ਚੱਲ ਰਹੀ ਹੈ, ਇਹਨਾਂ ਦੇ ਕਿਸੇ ਲੀਡਰ ਨਾਲ ਚੱਲ ਰਹੀ ਹੈ ਜਾਂ ਇਹਨਾਂ ਦੇ ਕਿਸੇ ਅਕਾਲੀ ਦਲ ਦੇ ਗਰੁੱਪ ਨਾਲ ਚੱਲ ਰਹੀ ਹੈ। ਐਸੀ ਕੋਈ ਗੱਲ ਨਹੀਂ ਚੱਲ ਰਹੀ। ਸਾਡੀ ਸੀਨੀਅਰ ਲੀਡਰਸ਼ਿਪ, ਚਾਹੇ ਉਹ ਬੀਜੇਪੀ ਪੰਜਾਬ ਦੀ ਹੋਵੇ ਤੇ ਚਾਹੇ ਸਾਡੀ ਕੇਂਦਰ ਦੀ ਲੀਡਰਸ਼ਿਪ ਵੱਲੋਂ ਸਪਸ਼ਟ ਸੁਨੇਹਾ ਹੈ ਕਿ ਸਾਡੀ ਕਿਸੇ ਤਰ੍ਹਾਂ ਦੀ ਗੱਲਬਾਤ, ਕੋਈ ਸਮਝੌਤੇ ਦੀ ਗੱਲਬਾਤ ਕਿਸੇ ਵੀ ਅਕਾਲੀ ਗਰੁੱਪ ਨਾਲ, ਕਿਸੇ ਵੀ ਅਕਾਲੀ ਆਗੂ ਨਾਲ ਨਹੀਂ ਚੱਲ ਰਹੀ। ਇਹ ਸਪਸ਼ਟ ਸੁਨੇਹਾ ਹੈ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ, ਉਹ ਬੀਜੇਪੀ ਪੰਜਾਬ ਇਕੱਲਿਆਂ ਆਪਦੇ ਦਮ ਤੇ ਲੜੇਗੀ। ਜਿਹੜੀ ਕੱਲ ਮਲੂਕਾ ਸਾਹਿਬ ਨੇ ਅਕਾਲੀ ਦਲ ਛੱਡ ਕੇ ਅਕਾਲੀ ਦਲ 'ਚ ਵਾਪਸੀ ਕੀਤੀ ਆ, ਉਦੋਂ ਬਾਅਦ ਚਰਚਾ ਸ਼੍ਰੀ ਭੁੰਡਰ ਸਾਹਿਬ ਦੀ ਸਟੇਟਮੈਂਟ ਹੈ, ਅਸੀਂ ਸਿਰਿਓਂ ਉਸ ਚੀਜ਼ ਦਾ ਰੱਦ ਕਰਦੇ ਹਾਂ।
ਅਲਾਈਅੰਸ ਹੋਣਾ ਚਾਹੀਦਾ, ਲੋੜ ਹੈ।
ਸਾਡੇ ਜਿਹੜੇ ਮਸਲੇ ਆ, ਉਹਨੂੰ ਕੋਈ ਹੱਲ ਕਰ ਦੇ।
ਜੇ ਮਸਲੇ ਹੱਲ ਕਰਨ ਤੇ ਅਲਾਈਅੰਸ ਹੋ ਜਾਏਗਾ।
ਮਸਲੇ ਕੋਈ ਵੀ ਹੱਲ ਕਰ,
ਮਸਲੇ ਹੱਲ ਹੋ ਜਾਣ ਤਾਂ ਅਲਾਈਅੰਸ ਹੋ ਜਾਏਗਾ।
ਫਿਰ ਅੱਗੇ ਹੋ ਸਕਦੀ ਹੈ ਗੱਲ, ਅੱਗੇ ਅੱਗੇ ਸੋਚਿਆ ਜਾ ਸਕਦਾ।
ਫਿਰ ਅਲਾਈਅੰਸ ਕੀਤਾ ਕਿਹੜੇ ਕਿਹੜੇ ਮਸਲੇ ਆ ਜਿਨ੍ਹਾਂ ਦਾ ਕੀਤਾ ਤਾਂ ਅਲਾਈਅੰਸ?
ਨਹੀਂ, ਪਹਿਲ ਸਭ ਤੋਂ ਵੱਡਾ ਪਾਣੀ ਦਾ ਮਸਲਾ ਹੈ, ਬੰਦੀ ਸਿੱਖਾਂ ਦਾ ਮਸਲਾ ਹੈ, ਫੈਡਰਲ ਸਿਸਟਮ ਜਿਹੜਾ ਤਬਾਹ ਹੋ ਗਿਆ ਉਹਦਾ ਮਸਲਾ ਹੈ, ਇੰਡਸਟਰੀ ਦਾ ਮਸਲਾ ਹੈ, ਬਾਰਡਰ ਖੋਲ੍ਹਣ ਦਾ ਮਸਲਾ ਹੈ, ਫੌਜਾਂ ਦੀ ਭਰਤੀ ਦਾ ਮਸਲਾ ਹੈ। ਸੋ ਮੈਨੀ ਪ੍ਰੋਬਲਮ ਕ੍ਰੀਏਟ ਕਰ ਸਕਦੇ।
ਅਗਰ ਇਹ ਹੱਲ ਹੁੰਦੇ ਆ ਤਾਂ ਫਿਰ ਅਲਾਈਅੰਸ ਹੋ ਜਾਏਗਾ।
ਬਿਲਕੁਲ ਸੌ ਪਰਸੈਂਟ ਇਹ ਹੱਲ ਕਰਦੇ ਨੇ, ਸਾਨੂੰ ਤਾਂ ਲੋੜ ਹੀ ਨਹੀਂ ਕਰ ਸਕਦੀ।
ਛੋਟੇ ਭਾਈ ਦੀ ਭੂਮਿਕਾ 'ਚ ਜਾਂ ਕਿਸ?
ਨੋ ਨੋ, ਰਹਿਣਾ ਵੱਡੇ।
ਹੁਣ ਗੱਲ ਪਰਮਿੰਦਰ ਸਿੰਘ ਢੀਂਡਸਾ ਦੀ, ਕਿਉਂਕਿ ਉਹਨਾਂ ਨੇ ਅਕਾਲੀ ਦਲ 'ਚ ਜਾਣ ਤੋਂ ਕੋਰੀ ਨਾ ਕਰ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ 'ਚ ਜਾਣ ਤੋਂ ਇਨਕਾਰ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਸੁਖਬੀਰ ਦੀ ਅਗਵਾਈ 'ਚ ਜਾਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਪਰਮਿੰਦਰ ਢੀਂਡਸਾ ਨੇ ਕਿਹਾ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਅਕਾਲੀ ਦਲ ਮਜ਼ਬੂਤ ਨਹੀਂ ਹੋ ਸਕਦਾ ਹੈ। ਸੁਖਬੀਰ ਬਾਦਲ ਨੇ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ। ਤੇ ਦਰਅਸਲ ਪਰਮਿੰਦਰ ਸਿੰਘ ਢੀਂਡਸਾ ਸਾਬਕਾ ਮੰਤਰੀ ਨੇ ਕਿਹਾ ਕਿ ਕਈ ਵੈਬ ਚੈਨਲ ਤੇ ਕਈ ਲੀਡਰਾਂ ਦੇ ਮੂੰਹੋਂ ਅਫਵਾਹਾਂ ਸੁਣੀਆਂ ਹਨ ਕਿ ਪਰਮਿੰਦਰ ਸਿੰਘ ਢੀਂਡਸਾ ਵੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ ਵਿੱਚ ਜਾ ਸਕਦੇ ਨੇ ਤੇ ਸਪਸ਼ਟ ਮੈਂ ਕਰਨਾ ਚਾਹੁੰਦਾ ਹਾਂ ਕਿ ਇਹ ਖਬਰਾਂ ਬਿਲਕੁਲ ਹੀ ਨਿਰਧਾਰ ਤੇ ਨਿਰਮੂਲ ਤੇ ਝੂਠਾ ਬਦਨਾਮ ਕਰਨ ਵਾਲੀਆਂ ਨੇ। ਡੇਰਾ ਬਾਬਾ ਨਾਨਕ 'ਚ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਕੱਢੀ ਗਈ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਪੰਜਾਬ ਸਰਕਾਰ ਤੇ ਗੈਂਗਸਟਰਵਾਦ ਤੇ ਸਵਾਲ ਚੁੱਕੇ। ਇਸ ਵਿਚਾਲੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸੁਖਜਿੰਦਰ ਰੰਧਾਵਾ ਤੇ ਪਲਟਵਾਰ ਕੀਤਾ ਤੇ ਕਿਹਾ ਕਿ ਕਾਂਗਰਸ ਨੇ ਹੀ ਗੈਂਗਸਟਰਵਾਦ ਨੂੰ ਜਨਮ ਦਿੱਤਾ ਹੈ।
ਇੱਥੋਂ ਦਾ ਡੀਐਸਪੀ, ਮੈਂ ਕਦੀ ਤਾਂ ਡੀਐਸਪੀ ਨੂੰ ਟੈਲੀਫੋਨ ਕੀਤਾ ਨਾ ਇਸ ਇੱਕ ਐਸਐਚਓ ਨੂੰ ਕੀਤਾ। ਇੱਥੋਂ ਦਾ ਡੀਐਸਪੀ ਗੈਂਗਸਟਰਾਂ ਦੇ ਨਾਲ ਰਲਿਆ। ਪਹਿਲਾਂ ਵੀ ਮੈਂ ਇਸੇ ਕਰਕੇ ਕੱਢਿਆ ਸੀ, ਉਹਦੀ ਸ਼ਿਕਾਇਤ ਕੀਤੀ ਸੀ ਕਿ ਉਹ ਗੈਂਗਸਟਰਾਂ ਦੇ ਨਾਲ ਰਲਿਆ ਸੀ। ਇਹ ਡੀਐਸਪੀ ਗੈਂਗਸਟਰਾਂ ਦੇ ਨਾਲ ਰਲ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਫਿਰੌਤੀਆਂ ਉਹਨਾਂ ਦੀਆਂ ਇਕੱਠੀਆਂ ਇੱਥੋਂ ਦਾ ਡੀਐਸਪੀ ਕਰਦਾ।
ਮੈਂ ਤਾਂ ਰੰਧਾਵਾ ਸਾਹਿਬ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਸਰ, ਇਹ ਬੀਜਿਆ ਤੁਸਾਂ ਸੀਗਾ, ਕੌਣ ਨਹੀਂ ਜਾਣਦਾ? ਡੇਰੇ ਬਾਬੇ ਨਾਨਕ ਦਾ ਬੱਚਾ ਬੱਚਾ ਜਾਣਦਾ ਕਿ ਜਿਹੜੇ ਗੈਂਗਸਟਰ ਹੈ ਇਹ ਕਿਹਨਾਂ ਨੇ ਪੈਦਾ ਕੀਤੇ, ਜਿਹੜੇ ਲੀਡਰਾਂ ਨੇ ਪੈਦਾ ਕੀਤੇ, ਉਹਨਾਂ 'ਚ ਇੱਕ ਤੁਹਾਡਾ ਵੀ ਸੀਗਾ। ਤੁਹਾਨੂੰ ਤਾਂ ਵੈਸੇ ਹੀ ਇਹ ਗੱਲ ਕਰਨੀ ਨਹੀਂ ਚਾਹੀਦੀ, ਕਿਉਂਕਿ ਜਦੋਂ ਤੁਸੀਂ ਜੇਲ੍ਹਾਂ ਦੇ ਮੰਤਰੀ ਸੀਗੇ, ਤੁਹਾਡੇ ਕੋਲ ਜੇਲ੍ਹਾਂ ਦਾ ਡਿਪਾਰਟਮੈਂਟ ਸੀਗਾ, ਤੇ ਮੁਖਤਾਰ ਅੰਸਾਰੀ ਵਰਗੇ ਗੈਂਗਸਟਰ ਯੂਪੀ ਦੇ ਜਿਹੜੇ, ਉਹਨਾਂ ਦੀ ਜਿਹੜੀ ਮਹਿਮਾਨ ਨਵਾਜੀ ਤੁਹਾਡੀ ਅਗਵਾਈ 'ਚ ਹੋਈ ਰੋਪੜ ਦੀ ਜੇਲ੍ਹ ਵਿੱਚ। ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਰੰਧਾਵਾ ਸਾਹਿਬ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ। ਲੋਕ ਬਹੁਤ ਸਿਆਣੇ ਹੋ ਚੁੱਕੇ ਆ।
ਤਖਤ ਸ਼੍ਰੀ ਪਟਨਾ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਪੇਸ਼ ਹੋਣ ਲਈ ਸਮਾਂ ਦਿੱਤਾ ਹੈ। ਦੱਸ ਦਈਏ ਕਿ ਤਖਤ ਸ਼੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਵੀਹ ਦਿਨ ਦਾ ਸਮਾਂ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਹੈ ਤੇ ਵੀਹ ਦਿਨ ਬਾਅਦ ਪੇਸ਼ ਨਾ ਹੋਣ ਤੇ ਧਾਰਮਿਕ ਕਾਰਵਾਈ ਪੰਜ ਪਿਆਰਿਆਂ ਦੇ ਵੱਲੋਂ ਕੀਤੀ ਜਾਏਗੀ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਫੋਨ ਕਰਕੇ ਹੋਰ ਸਮੇਂ ਦੀ ਮੰਗ ਕੀਤੀ। ਰਣਜੀਤ ਸਿੰਘ ਗੌਹਰੇ ਮਸਕੀਨ ਨੂੰ ਦਰਅਸਲ ਦੋਸ਼ ਮੁਕਤ ਕੀਤੇ ਜਾਣ ਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ। ਰਣਜੀਤ ਸਿੰਘ ਗੌਹਰੇ ਮਸਕੀਨ ਨੂੰ ਦੋਸ਼ ਮੁਕਤ ਕੀਤੇ ਜਾਣ ਤੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਇਤਰਾਜ਼ ਜਤਾਇਆ ਸੀ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਸੀ। ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਭਾਬੀ ਨੂੰ ਖੁਦ ਅੰਮ੍ਰਿਤਪਾਲ ਮਹਿਰੋਂ ਨੇ ਹੀ ਗਲਾ ਘੋਟ ਕੇ ਮੌਤ ਦੇ ਘਾਟ ਉਤਾਰਿਆ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਤੁਰੰਤ ਬਾਅਦ ਹੀ ਦੁਬਈ ਲਈ ਫਰਾਰ ਹੋ ਗਿਆ।
Amritpal Mehro social media influencer Kamal Kaur ਭਾਬੀ ਕਤਲਕਾਂਡ ਦਾ ਮੁੱਖ ਮੁਲਜ਼ਮ, ਜਿਸ ਦੇ ਖਿਲਾਫ ਪੰਜਾਬ ਪੁਲਿਸ ਸਰਚ ਆਪਰੇਸ਼ਨ ਚਲਾ ਰਹੀ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ, ਲੁੱਕਆਊਟ ਨੋਟਿਸ ਵੀ ਜਾਰੀ ਹੋਇਆ, ਪਰ ਇਹ ਅੰਮ੍ਰਿਤਪਾਲ ਪੰਜਾਬ ਤੱਕ ਹੀ ਪੂਰੇ ਦੇਸ਼ ਦੇ ਵਿੱਚ ਹੀ ਨਹੀਂ ਹੈ, ਜਿਸ ਦਾ ਖੁਲਾਸਾ ਖੁਦ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਨੇ News18 ਦੇ ਨਾਲ ਗੱਲਬਾਤ ਕਰਦਿਆਂ ਕੀਤਾ।
ਸੱਤ ਤਰੀਕ ਤੋਂ ਹੀ ਅੰਮ੍ਰਿਤਪਾਲ ਬਾਰ-ਬਾਰ ਉਹਦੇ ਘਰ ਜਾ ਰਿਹਾ ਸੀ। ਨੌ ਤਰੀਕ ਨੂੰ ਜਦੋਂ ਲੜਕੀ ਫਾਈਨਲੀ ਮੰਨ ਗਈ ਕਿ ਇੱਥੇ ਇੱਕ ਕਾਰ ਦੇ ਸ਼ੋਰੂਮ ਦਾ ਪ੍ਰਮੋਸ਼ਨ ਦੇ ਨਾਲ ਨਾਲ ਉਹਨੂੰ ਕਿਹਾ ਗਿਆ ਕਿ ਤੇਰੀ ਗੱਡੀ ਨੂੰ ਵੀ ਅਸੀਂ ਥੋੜਾ ਰੈਨੋਵੇਟ ਵਗੈਰਾ ਕਰਾ ਦਾਂਗੇ, so she agreed to come with them. ਫਿਰ ਇਹ ਤਿੰਨੋਂ ਮਿਲ ਕੇ ਉਹਨੂੰ ਅ, ਗੱਡੀ 'ਚ ਗੱਡੀ 'ਚ ਹੀ ਬੈਠ ਕੇ ਉਹਦੇ ਆਇਆ ਜਿਹੜਾ ਅੰਮ੍ਰਿਤਪਾਲ ਹੈ, ਔਰ ਬਾਕੀ ਦੋ ਮੁੰਡੇ ਐਨ ਸਕਾਰਪੀਓ 'ਚ ਆਏ। ਤੇ ਇੱਥੇ ਜਦੋਂ ਉਹਦੀ ਗੱਡੀ ਦਾ ਕੰਮ ਕਰਾ ਕੇ ਅ, ਰਾਤ ਤੱਕ ਕੰਮ ਚੱਲਦਾ ਰਿਹਾ, ਉਸ ਤੋਂ ਬਾਅਦ ਇਹਨਾਂ ਨੇ ਪੂਰੀ ਗਿਣੀ ਮਿੱਥੀ ਸਾਜ਼ਿਸ਼ ਨਾਲ ਇਸ ਲੜਕੀ ਦਾ ਕਤਲ ਕੀਤਾ, ਜਿਹਦੇ 'ਚ ਅੰਮ੍ਰਿਤਪਾਲ ਨੇ ਆਪ ਇਹਦਾ ਗਲਾ ਘੁੱਟਿਆ ਤੇ ਦੋਨੋਂ ਮੁੰਡਿਆਂ ਨੇ ਉਹਨੂੰ ਜਦੋਂ ਫਾਹਾ ਕਮਰ ਕਸ ਨਾਲ ਲਾਇਆ।
ਅੰਮ੍ਰਿਤਪਾਲ ਮਹਿਰੋਂ ਨਾ ਸਿਰਫ ਇਸ ਕਤਲਕਾਂਡ ਦਾ ਮਾਸਟਰਮਾਈਂਡ ਸੀ, ਸਗੋਂ ਖੁਦ ਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਨੇ ਕਮਲ ਕੌਰ ਦੀ ਰੇਕੀ ਕੀਤੀ, ਪਹਿਲਾਂ ਭਰੋਸੇ ਦੇ ਵਿੱਚ ਲੈ ਕੇ ਤੇ ਫਿਰ ਕਤਲ ਕਰਕੇ ਫਰਾਰ ਹੋ ਗਿਆ।
ਜਿਹੜਾ ਅੰਮ੍ਰਿਤਪਾਲ ਹੈ, ਇਹ ਸਿੱਧਾ ਅੰਮ੍ਰਿਤਸਰ ਜਾ ਕੇ ਇਹਨੇ ਇੰਟਰਨੈਸ਼ਨਲ ਏਅਰਪੋਰਟ ਤੋਂ ਯੂਨਾਈਟਿਡ ਅਮਰ ਅ, ਅਰਬ ਐਮੀਰੇਟਸ ਦੀ ਇਹਨੇ ਫਲਾਈਟ ਲੈ ਲਈ ਉਸੇ ਦਿਨ। ਉਹਦਾ ਲੁੱਕ ਆਊਟ ਸਰਕੂਲਰ ਜਾਰੀ ਕਰਾ ਲਿਆ, ਜਿਹੜਾ ਇੱਕ ਪ੍ਰੋਸੀਜਰ ਹੁੰਦਾ ਹੈ ਜਿਹੜੇ ਸਾਰੇ ਹੀ ਇੰਡੀਆ ਦੇ ਏਅਰਪੋਰਟਸ ਤੇ ਜਦੋਂ ਵੀ ਇੱਥੇ ਲੈਂਡ ਹੋਏਗਾ ਤੇ ਕੰਸਰਨਡ ਇਮੀਗ੍ਰੇਸ਼ਨ ਅਥਾਰਟੀ ਸਾਨੂੰ ਕਨਵੇ ਕਰ ਦੇਣਗੇ and we can arrest him. ਉਸ ਦੇ ਨਾਲ ਨਾਲ ਨਾਓ ਦੈਟ ਸਾਨੂੰ ਪਤਾ ਲੱਗ ਗਿਆ ਹੈ ਕਿ ਇਹ ਯੂਨਾਈਟਿਡ ਅਮਰ ਅਰਬ ਐਮੀਰੇਟਸ 'ਚ ਪਹੁੰਚ ਗਿਆ, so we will tie up with them through the proper channel so that ਸਾਨੂੰ ਉੱਥੋਂ ਹੀ ਡਿਟੇਨ ਹੋ ਪਾਏ।
ਜ਼ਿਕਰ ਖਾਸ ਹੈ ਕਿ ਕਮਲ ਕੌਰ ਦੀ ਲਾਸ਼ ਬਠਿੰਡਾ ਦੇ ਵਿੱਚ ਖੜੀ ਉਸ ਦੀ ਗੱਡੀ ਦੇ ਵਿੱਚੋਂ ਹੀ ਬਰਾਮਦ ਹੋਈ ਸੀ। ਇਸ ਵਾਰਦਾਤ ਤੋਂ ਬਾਅਦ ਇਨਫਲੂਐਂਸਰ ਦੀਪਿਕਾ ਲੂਥਰਾ ਤੇ ਪ੍ਰੀਤ ਜੱਟੀ ਨੂੰ ਵੀ ਧਮਕੀਆਂ ਗਈਆਂ ਤੇ ਉਹਨਾਂ ਨੇ ਅੰਮ੍ਰਿਤਪਾਲ ਦੇ ਉੱਤੇ ਜਾਨ ਤੋਂ ਮਾਰਨ ਦੀ ਧਮਕੀ ਦੇਣ ਦੇ